ਜੇ ਆ ਬਹੂਆਂ ਨੂੰ ਕਹਿਣੀ ਹੈਗੀ, ਇਹਨਾਂ ਨੂੰ ਦੱਸ ਕੌਣ ਮੱਤ ਦੇਵੇ। ਆ ਪਾਥੀਆਂ ਦੇਖ ਘੋਗੂ ਬਣਾ ਬਣਾ ਕੇ ਧਰੇ ਪਏ ਨੇਗੇ। ਹੁਣ ਦੱਸ ਕੀ ਕਰਾਂ? ਇੱਕ ਉੱਤੋਂ ਆਥਣ ਹੋਇਆ ਪਿਆਗਾ, ਰੋਟੀ ਟੁੱਕ ਦਾ ਵੀ ਕਰਨਾਗਾ। ਇਹਨਾਂ ਤੋਂ ਤਾਂ ਸਾਰਾ ਦਿਨ ਨਾ ਜਵਾਕ ਜੀ ਨਹੀਂ ਸਮਝਦੇ ਹੈਗੇ। ਆ ਦੇਖ ਕੀ ਗੰਦ ਪਾਇਆ ਪਿਆਗਾ। ਪਾਥੀਆਂ ਤਾਂ ਦੇਖਣਾ ਘੋਗੂ ਬਣਾ ਬਣਾ ਧਰੇ ਪਏ। ਐਡੀਆਂ ਨੇ ਪੰਜ ਪੰਜ ਮਣ ਦੀਆਂ ਪਾਥੀਆਂ ਕਿੱਥੇ ਚੱਕਾਂ, ਕਿੱਥੇ ਧਰਾਂ ਇਹ ਮੈਂ? ਜੇ ਬੋਲਦੀ ਹੈਗੀ ਭਾਈ ਆਪ ਹੀ ਮਾੜੀ ਵੱਜਦੀ ਹੈਗੀ। ਮਨ ਤਾਂ ਸਮਝਾਉਣੀ ਪਊਗਾ, ਤਾਂ ਕਰਨੀ ਪੈਣਗੇ ਮਨਾ। ਚੱਲ ਉੱਠ ਤਾਂ ਇੰਨੀਆਂ ਕਰਨੇ ਪੈਣਗੇ ਵੀਰ ਪਾਲੇ। ਕਿਹਦੇ ਮੂੰਹ ਕਿ ਨਹੀਂ ਦੇਖੇਗੀ? ਕਿੱਥੇ ਡੱਕੇ ਡੌਲੇ ਹਜੇ ਆ ਹਰਾ ਵੱਢਣਾ ਗਾ ਪਸ਼ੂਆਂ ਨੂੰ। ਉੱਤੋਂ ਚਾਰ ਵੱਜਣ ਵਾਲੇ ਨੇ, ਸਾਢੇ ਚਾਰ ਹੋਣ ਵਾਲੇ ਨੇਗੇ। ਕਿਵੇਂ ਪਾਲਣ ਖੜਿਆ ਹੈਗਾ। ਦੇਖਦੀਆਂ ਤੂੰ ਜਮੀ ਨਹੀਂ ਸੋਚਦੀਆਂ ਹੈਗੀਆਂ ਵੀ ਉਹ ਵੀ ਮਿੱਟੀ ਨਾਲ ਮਿੱਟੀ ਹੁੰਦੀ ਫਿਰਦੀ ਰਹਿੰਦੀ ਹੈ, ਬਦੀਨ ਹੁੰਦੀ ਫਿਰਦੀ ਰਹਿੰਦੀ ਹੈਗੀ। ਆ ਬਾਹਰ ਚ ਐਡਾ ਰੂੜ ਲਾ ਕੇ ਧਰਤਾ, ਦੱਸ ਮੈਂ ਕੀ ਕਰਾਂ, ਕਿੱਧਰ ਜਾਵਾਂ? ਜੇ ਬੋਲਦੀ ਹੈਗੀ ਤਾਂ ਵੀ ਮਾੜੀ ਵੱਜਦੀ ਹੈਗੀ। ਦੇਖਦੀ ਹੈਗੀ ਥੋੜਾ ਜਿਹਾ ਹਰਾ ਵੀ ਵੱਢੇ ਲੈਣੀ ਹੈਗੀ। ਇਹ ਤਾਂ ਹੁਣ ਡੰਗਰਾਂ ਨੂੰ ਪਾਉਣੀ ਪਊਗਾ, ਮੈਨੂੰ ਤਾਂ ਕੁਛ ਨਾ ਕੁਛ ਕਰਨੀ ਪਊਗਾ। ਭਾਈ ਇਹਨਾਂ ਨੂੰ ਤਾਂ ਸਰ ਜਾਂਦਾਗਾ। ਬਸ ਉਹ ਥੱਲੇ ਵੱਢੀ ਦਿੰਨੀ ਹੈਗੀ। ਆਉਣਾ ਤਾਂ ਪਊਗਾ। ਦੋ ਜੱਟੂਆਂ ਮੈਸਾਂ ਨੇਗੀਆਂ, ਜੇ ਉਹਨਾਂ ਨੂੰ ਪਾਵਾਂਗੇ ਨਹੀਂ ਉਹ ਦੇਣਗੀਆਂ ਕੀ? ਆਥਣੇ ਤਾਂ ਬਥੇਰੇ। ਉਹ ਆ ਜਾਂਦਾਗਾ ਕਬੱਤਾ ਜਾ, ਉਹ ਕੌਲਾ ਚੱਕ ਲੈਂਦਾਗਾ, ਉਹ ਪੀ ਜਾਂਦਾਗਾ ਸਾਡੜ ਸਾਡੜ। ਉਹਨੂੰ ਕੀ ਕਿਸੇ ਦੇ ਕੰਮਾਂ ਦਾ? ਕੋਈ ਮਰੇ ਕੋਈ ਰੱਖੇ ਭਾਈ, ਉਹਨੂੰ ਕੀ? ਉਹਨੂੰ ਕਰਿਆ ਕਰਾਇਆ ਸਾਰਾ ਮਿਲ ਜਾਂਦਾਗਾ। ਮੇਰਾ ਤਾਂ ਚੜ ਗਿਆ, ਇੰਨਾ ਕੰਮ ਵੀ ਨਹੀਂ ਹੁੰਦਾ ਮੈਥੋਂ ਤਾਂ। ਚਲ ਇੰਨਾ ਕੁ ਚੱਕ ਕੇ ਪਾ ਦੂੰਗੀ ਹੁਣ ਮੈਂ, ਦੋਨੇ ਮੱਝਾਂ ਨੂੰ ਪਾ ਦੂੰਗੀ, ਬਾਕੀ ਉਰੇ ਧਰ ਦਿੰਦੀ ਹੈਗੀ। ਜਾ ਕੇ ਦੇਖਦੀ ਹੈਗੀ ਹੁਣ ਉਧਰ ਕੀ ਬਣਦਾਗਾ। ਅੱਜ ਮੈਂ ਉੱਧਰ ਜਾ ਕੇ ਆਉਂਦੀ ਹਾਂ, ਭੈਣ ਕੇ ਮਿਲ ਕੇ ਆਉਂਗੀ। ਆ ਜਾਣ ਦੇ ਮਾੜਾ ਜਿਹਾ, ਹੁਣ ਜਾ ਕੇ ਦਮ ਲੈ ਲੈਣੀ ਹੈਗੀ।